ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਆਪਾਂ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ। ਜਿਹੜਾ ਇਹ ਗੁਰੂ ਘਰ ਹੈ ਜੀ, ਇਹ ਸਰੋਵਰ ਦੇ ਵਿੱਚ ਸਥਿਤ ਹੈ ਤੇ ਬਹੁਤ ਵੱਡਾ ਹੀ ਸਰੋਵਰ ਆ। ਤੇ ਸਰੋਵਰ ਵਗੈਰਾ ਬਾਕੀ ਤੁਸੀਂ ਦੇਖੋ, ਬਹੁਤ ਹੀ ਵੱਡਾ ਸਰੋਵਰ ਹੈ। ਸਰੋਵਰ ਵਿੱਚ ਕਿਵੇਂ ਮੱਛੀਆਂ ਵਗੈਰਾ ਛੱਡੀਆਂ ਨੇ। ਇਹ ਪਾਣੀ ਗੰਦਲੇ ਤੋਂ ਸਾਫ਼ ਕਰਨ ਵਾਸਤੇ ਨਹੀਂ, ਗੰਦਲਾ ਪਾਣੀ ਹੋਣ ਤੇ ਬਚਾ ਕੇ ਰੱਖਦੇ ਨੇ ਮੱਛੀਆਂ। ਤੇ ਬਾਕੀ ਅੰਦਰ ਜਾ ਕੇ ਹੋਰ ਕੁਝ ਆਪਾਂ ਦੇਖਦੇ ਹਾਂ ਕੀ ਦੇਖਣ ਨੂੰ ਮਿਲਦਾ ਆਪਾਂ ਨੂੰ। ਬਹੁਤ ਹੀ ਸੋਹਣਾ ਗੁਰੂ ਘਰ ਲੱਗਦਾ ਦੇਖਣ ਨੂੰ, ਦੇਖੋ। ਬਾਕੀ ਕਹਿੰਦੇ ਇਹਦੇ ਸਾਹਮਣੇ ਵੀ ਗੁਰੂ ਘਰ ਸਥਿਤ ਹੈ ਜੀ, ਅੰਗੀਠਾ ਸਾਹਿਬ। ਬਾਕੀ ਹੁਣ ਆਪਾਂ ਚੱਲਦੇ ਹਾਂ ਅੰਦਰ, ਟੇਕਦੇ ਹਾਂ ਮੱਥਾ ਜਾ ਕੇ। ਬਾਕੀ ਅੰਦਰੋਂ ਜਾ ਕੇ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਬਹੁਤ ਸੋਹਣਾ ਸਾਰਾ ਗੁਰੂ ਘਰ ਇਹ ਪਾਣੀ ਦੇ ਵਿੱਚ ਹੀ ਸਥਿਤ ਹੈ ਜੀ। ਸੰਗਤਾਂ ਵਗੈਰਾ ਆਈ ਜਾਂਦੀਆਂ ਨੇ, ਦੇਖੋ। ਹੁਣ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਗੁਰੂ ਘਰ ਦੇ ਇਤਿਹਾਸ ਬਾਰੇ ਦੱਸ ਦਈਏ। 18 ਸਾਲ ਦੀ ਉਮਰ ਵਿੱਚ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਬਾਬਾ ਜੀ ਨੇ ਹਨਾ ਫੌਜ ਦੀ ਨੌਕਰੀ ਕੀਤੀ, ਜੋ 54 ਸਾਲ ਦੀ ਉਮਰ ਤੱਕ ਫੌਜ ਦੀ ਨੌਕਰੀ ਕੀਤੀ ਉਹਨਾਂ ਨੇ। ਤੇ ਫੌਜ ਦੀ ਨੌਕਰੀ ਕਰਨ ਤੋਂ ਬਾਅਦ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਬਾਬੇ ਨੇ ਜੀ, ਤੇ ਉਹਨਾਂ ਨੇ ਕੁਝ ਕੁ ਪੈਦਲ ਯਾਤਰਾ ਕਰਨੀ ਸਟਾਰਟ ਕਰਤੀ, ਜੋ ਹਜ਼ੂਰ ਸਾਹਿਬ ਤੇ ਰਿਸ਼ੀਕੇਸ਼, ਹਰਿਦੁਆਰ, ਹੋਰ ਵੀ ਕਈ ਥਾਵਾਂ ਤੇ ਉਹਨਾਂ ਨੇ ਪੈਦਲ ਯਾਤਰਾ ਕੀਤੀ। ਤੇ ਪੈਦਲ ਯਾਤਰਾ ਕਰਨ ਤੋਂ ਬਾਅਦ 1902 ਦੇ ਵਿੱਚ ਬਾਬਾ ਜੀ ਇਸ ਜਗ੍ਹਾ ਤੇ ਪਹੁੰਚੇ। ਤੇ ਆਤਮ ਸਿੰਘ ਧਾਲੀਵਾਲ, ਜੋ ਪਿੰਡ ਬੜੁੱਖਾਂ ਲਵੀ ਪੈਂਦਾ ਜੀ, ਪਿੰਡ ਬੜੁੱਖਾਂ ਨੇ ਇਸ ਸਥਾਨ ਨੂੰ ਬਣਾਉਣ ਲਈ 65 ਵਿੱਘੇ ਜ਼ਮੀਨ ਦਾਨ ਕੀਤੀ ਸੀ ਜੀ। ਹੁਣ ਤਾਂ ਇਹ ਕਾਫੀ ਜਗ੍ਹਾ 'ਚ ਫੈਲਿਆ ਹੋਇਆ ਘਰ ਬਣਾਉਣਾ, ਤੇ ਉਦੋਂ 65 ਵਿੱਘੇ ਜ਼ਮੀਨ ਦਾਨ ਕੀਤੀ ਤੀ ਪਿੰਡ ਬੜੁੱਖਾਂ ਦੇ।
ਬਾਕੀ ਹੋਰ ਜੀ ਇੱਥੇ ਚਾਰ ਗੁਰੂ ਘਰ ਸਥਿਤ ਨੇ। ਇੱਕ ਮਾਤਾ ਭੋਲੀ ਜੀ ਦਾ ਗੁਰੂ ਘਰ, ਗੁਰਸਾਗਰ ਮਸਤੂਆਣਾ ਸਾਹਿਬ ਤੇ ਅੰਗੀਠਾ ਸਾਹਿਬ ਤੇ ਚੌਥਾ ਗੁਰੂ ਘਰ ਜਿੱਥੇ ਆਪਾਂ ਦੇਖ ਰਹੇ ਹਾਂ, ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਚਾਰ ਗੁਰੂ ਘਰ ਸਥਿਤ ਨੇ। ਬਾਕੀ ਇੱਥੇ ਜੀ ਅਕਾਲ ਡਿਗਰੀ ਕਾਲਜ ਵਗੈਰਾ ਵੀ ਬਣਿਆ ਹੋਇਆ ਮਸਤੂਆਣਾ ਸਾਹਿਬ ਦੇ ਨਾਂ ਤੇ, ਫਿਜ਼ੀਕਲ ਕਾਲਜ ਵੀ ਬਣਿਆ ਹੋਇਆ। ਬਾਕੀ ਇੱਕ ਵਾਰ ਸਾਰੇ ਜਾਣੇ ਆਓ ਜ਼ਰੂਰ, ਇੱਥੇ ਮੱਥਾ ਟੇਕ ਕੇ ਜਾਓ। ਜੋ ਵੀ ਵਿਸ਼ ਮੰਗੋ ਹਰ ਇੱਕ ਪੂਰੀ ਹੁੰਦੀ ਆ ਗੁਰੂ ਘਰ 'ਚ। ਸ਼ਰਧਾ ਨਾਲ ਜੋ ਵੀ ਵਿਸ਼ ਮੰਗੋਗੇ ਹਰ ਇੱਕ ਪੂਰੀ ਹੋਊਗੀ ਜੀ ਤੁਹਾਡੀ। ਬਾਕੀ ਬਾਬਾ ਅਤਰ ਸਿੰਘ ਜੀ ਦੀ ਬਰਸੀ ਜਨਵਰੀ 30, 31, 1 ਨੂੰ ਮਨਾਈ ਜਾਂਦੀ ਹੈ ਜੀ, ਹਰ ਸਾਲ ਮਨਾਈ ਜਾਂਦੀ ਹੈ ਜੀ। ਬਾਬਾ ਜੀ ਦਾ ਪਿੰਡ ਬਾਕੀ ਚੀਮਾ ਸਾਹਿਬ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿ।
ਬਾਕੀ ਬਾਬਾ ਜੀ ਦੀ ਬਰਸੀ 'ਤੇ ਤਾਂ ਇੱਥੇ ਮੱਥਾ ਟੇਕਣ ਲਈ 5-5, 6-6 ਘੰਟੇ ਲਾਈਨਾਂ 'ਚ ਹੀ ਖੜ੍ਹਨਾ ਪੈਂਦਾ ਜੀ। ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਬਹੁਤ ਜ਼ਿਆਦਾ ਸੰਗਤ ਆਉਂਦੀ ਆ। 4 ਤੋਂ 5-5 ਘੰਟੇ ਤਾਂ ਲਾਈਨਾਂ ਹੀ ਲੱਗ ਜਾਂਦੇ, ਬਹੁਤ ਲੰਬੇ ਲੰਬੇ ਲਾਈਨਾਂ ਲੱਗ ਜਾਂਦੀਆਂ ਨੇ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ ਜੀ ਮੱਥਾ ਟੇਕਣ ਲਈ ਬਰਸੀ 'ਤੇ। ਬਾਕੀ ਇਹ ਗੁਰੂ ਘਰ ਵਿੱਚ ਹੀ ਸਾਰੇ ਕੰਧਾਂ ਦੀਵਾਰਾਂ 'ਤੇ ਸ਼ੀਸ਼ੇ ਵਗੈਰਾ ਲੱਗੇ ਹੋਏ ਨੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ ਸਾਰੀਆਂ ਦੀਵਾਰਾਂ 'ਤੇ ਸ਼ੀਸ਼ੇ ਵਗੈਰਾ ਲੱਗੇ ਹੋਏ ਨੇ ਤੇ ਉੱਪਰ ਛੱਤ ਵਗੈਰਾ 'ਤੇ ਵੀ ਲੱਗੇ ਹੋਏ ਨੇ। ਬਾਕੀ ਸਾਹਮਣੇ ਚੈੱਕ ਕਰ ਹੀ ਲਓ ਤੁਸੀਂ। ਸਤਿਨਾਮ ਵਾਹਿਗੁਰੂ। ਕੱਲੀ ਕੱਲੀ ਚੀਜ਼ ਜ਼ੂਮ ਕਰਕੇ ਦਿਖਾਈ ਜਾਓ। ਦੇਖੋ ਜੀ, ਸਰੋਵਰ ਬਹੁਤ ਸੋਹਣਾ, ਬਹੁਤ ਹੀ ਵੱਡਾ ਸਰੋਵਰ ਹੈ ਤੇ ਸਰੋਵਰ ਦਾ ਪਾਣੀ ਵੀ ਬਹੁਤ ਸਾਫ਼ ਰਹਿੰਦਾ ਜੀ ਇਹਦਾ, ਕਦੇ ਵੀ ਇਹ ਪਾਣੀ ਖਰਾਬ ਨਹੀਂ ਹੁੰਦਾ। ਇਹ ਜਗ੍ਹਾ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਜੀ। ਬਹੁਤ ਹੀ ਦੂਰੋਂ ਦੂਰੋਂ ਸੰਗਤ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ ਜੀ। ਬਹੁਤ ਜ਼ਿਆਦਾ ਇਹ ਜਗ੍ਹਾ 'ਤੇ ਭੀੜ ਰਹਿੰਦੀ ਹੈ। ਬਾਕੀ ਸੋਮਵਾਰੀ ਮੱਸਿਆ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਗਾ। ਬਾਕੀ ਐਤਵਾਰ ਵਾਲੇ ਦਿਨ ਵੀ ਬਹੁਤ ਜ਼ਿਆਦਾ ਇੱਥੇ ਭਾਰੀ ਇਕੱਠ ਹੁੰਦਾ ਹਰ ਵਕਤ।
ਬਾਕੀ ਹਰ ਰੋਜ਼ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਜਾਂਦੇ ਰਹਿੰਦੇ ਨੇ ਜੀ। ਬਾਕੀ ਇੱਕ ਵਾਰ ਸਾਰੇ ਜਾਣੇ ਦਰਬਾਰ ਸਾਹਿਬ ਜ਼ਰੂਰ ਆ ਕੇ ਮੱਥਾ ਟੇਕੋ ਜੀ। ਸਾਰੇ ਜਾਣੇ ਆਓ, ਇੱਕ ਵਾਰ ਜ਼ਰੂਰ ਦਰਸ਼ਨ ਕਰਕੇ ਜਾਓ ਇੱਥੇ। ਦੇਖੋ ਜੀ, ਤੁਹਾਨੂੰ ਸਾਰਾ ਗੁਰੂ ਘਰ ਦਿਖਾਇਆ ਗਿਆ ਇਹ। ਬਾਕੀ ਇਹ ਵੀਡੀਓ ਨੂੰ ਇੰਨੇ ਤੋਂ ਇੰਨਾ ਸ਼ੇਅਰ ਕਰੋ ਬਾਈ, ਜਿਹੜੇ ਭਰਾ ਆਪਣੇ ਦੂਰ ਬੈਠੇ ਨੇ ਉਹਨਾਂ ਤੱਕ ਵੀ ਇਹ ਵੀਡੀਓ ਜਾਵੇ ਆਪਣੀ, ਉਹ ਘਰ ਬੈਠੇ ਦਰਸ਼ਨ ਕਰ ਲੈਣ। ਬਾਕੀ ਅਗਲੀ ਵੀਡੀਓ ਆਪਣੀ ਕੋਸ਼ਿਸ਼ ਆ ਵੀ ਹੋਰ ਵਧੀਆ ਤੋਂ ਵਧੀਆ ਇਤਿਹਾਸਕ ਜਗ੍ਹਾ ਨਾਲ ਮਿਲਾਂਗੇ। ਕੋਈ ਗਲਤੀ ਮਲਤੀ ਹੋਊਗੀ, ਕੋਈ ਮਾਫ ਕਰਿਓ ਭਰਾ। ਅਗਲੀ ਵੀਡੀਓ ਨੈਕਸਟ ਕੋਈ ਵਧੀਆ ਗੁਰੂ ਧਰਮ ਸਥਾਨ ਤੇ ਬਣਾ ਕੇ ਲਿਆਵਾਂਗੇ। ਅਗਲੀ ਵੀਡੀਓ 'ਚ ਮਿਲਦੇ ਆ ਜਲਦ ਆਪਾਂ। ਓਕੇ, ਬਾਏ ਬਾਏ ਸਾਰਿਆਂ ਨੂੰ ਬਾਈ।